ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਇੱਕ ਸੌ ਚੌਵੀ, ਆਓ ਸੁਣਦੇ ਹਾਂ। ਪਿਆਰੀ ਸੰਗਤ ਜੀ, ਅੱਜ ਅਸੀਂ ਜਪਜੀ ਸਾਹਿਬ ਦੀ ਤੇਰ੍ਹਵੀਂ ਪੌੜੀ ਦੇ ਅਰਥ ਵਿਸਥਾਰ ਨਾਲ ਕਰਨ ਦਾ ਸੁਭਾਗ ਪ੍ਰਾਪਤ ਕਰ ਰਹੇ ਹਾਂ। ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ। ਮੰਨੈ ਮੋਹ ਚੋਟਾ ਨਾ ਖਾਏ, ਮੰਨੈ ਜਮ ਕੈ ਸਾਥ ਨ ਜਾਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਅਰਥਾਤ ਮੰਨੇ ਤੋਂ ਭਾਵ ਹੈ ਉਹ ਮਨੁੱਖ ਜਿਸ ਨੇ ਪਰਮਾਤਮਾ ਨੂੰ ਜਾਣ ਲਿਆ, ਭਾਵ ਪਰਮਾਤਮਾ ਦੇ ਸਰਬ ਗੁਣਾਂ ਨੂੰ ਸਮਝ ਲਿਆ, ਮੰਨ ਲਿਆ, ਵਿਚਾਰ ਲਿਆ ਤੇ ਅਪਣਾ ਲਿਆ, ਤਾਂ ਪ੍ਰਭੂ ਦੇ ਗੁਣਾਂ ਵਰਗਾ ਹੋ ਗਿਆ। ਤਾਂ ਫਿਰ ਉਸ ਮਨੁੱਖ ਨੂੰ ਕੀ ਪ੍ਰਾਪਤੀਆਂ ਹੁੰਦੀਆਂ ਹਨ, ਸਮਝਦੇ ਹਾਂ। ਨੰਬਰ ਇੱਕ, ਮੰਨੈ ਸੁਰਤ ਹੋਵੈ ਮਨ ਬੁੱਧ। ਉਸ ਮਨੁੱਖ ਦਾ ਮਨ ਬੁੱਧ ਜੋ ਪਵਿੱਤਰ ਹੋ ਗਿਆ ਹੈ, ਈਸ਼ਵਰ ਦੀ ਸੁਰਤੀ ਦੇ ਨਾਲ ਜੁੜ ਜਾਂਦਾ ਹੈ। ਸੁਰਤੀ ਤੋਂ ਭਾਵ ਹੈ ਪਵਿੱਤਰ ਗਿਆਨ। ਨੰਬਰ ਦੋ, ਮੰਨੈ ਸਗਲ ਭਵਨ ਕੀ ਸੁਧ। ਸਾਰੀ ਸ੍ਰਿਸ਼ਟੀ ਦੇ ਭਵਨਾਂ ਵਿੱਚ ਹੋ ਰਹੇ ਕੰਮਾਂ ਦੀ ਜਾਣਕਾਰੀ ਹੋ ਜਾਂਦੀ ਹੈ, ਉਸ ਦਾ ਗਿਆਨ ਹੋ ਜਾਂਦਾ ਹੈ ਕਿੱਥੇ ਕੀ ਹੋ ਰਿਹਾ ਹੈ ਸਾਰੀ ਦੁਨੀਆ ਵਿੱਚ, ਸਗਲ ਭਵਨਾਂ ਵਿੱਚ। ਨੰਬਰ ਤਿੰਨ, ਮੰਨੈ ਮੋਹ ਚੋਟਾ ਨਾ ਖਾਏ। ਉਸ ਮਨੁੱਖ ਨੂੰ ਆਪਣੀ ਜ਼ਿੰਦਗੀ ਵਿੱਚ ਦੁੱਖ, ਕਲੇਸ਼, ਊਚ ਨੀਚ ਵਰਗੀਆਂ ਅਪਮਾਨ ਦੇਣ ਵਾਲੀਆਂ ਚੀਜ਼ਾਂ ਨਹੀਂ ਦੇਖਣੀਆਂ ਪੈਂਦੀਆਂ। ਨੰਬਰ ਚਾਰ, ਮੰਨੈ ਜਮ ਕੈ ਸਾਥ ਨਾ ਜਾਏ। ਉਹ ਮਨੁੱਖ ਬਣ ਚੁੱਕਾ ਸਿੱਧ ਪੁਰਸ਼ ਹਰ ਇੱਕ ਬੁਰਾਈ ਤੋਂ ਬਚ ਜਾਂਦਾ ਹੈ। ਉਸ ਮਨੁੱਖ ਉੱਤੇ ਕੋਈ ਵੀ ਬੁਰਾਈ ਅਸਰ ਨਹੀਂ ਕਰਦੀ ਤੇ ਉਹ ਨਿਰਲੇਪ ਰਹਿੰਦਾ ਹੈ।
ਅੱਗੇ ਗੁਰੂ ਜੀ ਪੰਜਵੀਂ ਛੇਵੀਂ ਪੰਕਤੀ ਵਿੱਚ ਕਹਿੰਦੇ ਹਨ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਸਾਰੀਆਂ ਪ੍ਰਾਪਤੀਆਂ, ਸ਼ਕਤੀਆਂ ਕਿਸੇ ਮਨੁੱਖ ਵਿੱਚ ਇਸ ਕਰਕੇ ਪੈਦਾ ਹੁੰਦੀਆਂ ਹਨ ਕਿਉਂਕਿ ਉਹ ਪ੍ਰਭੂ ਜਿਹੜਾ ਕਿਸੇ ਵੀ ਕਾਲਖ ਤੋਂ, ਦਾਗ ਤੋਂ, ਮਾਇਆ ਤੋਂ ਰਹਿਤ ਹੈ, ਉਹ ਇੱਕੋ ਇੱਕ ਹੈ, ਸਰਵ ਸ਼ਕਤੀਮਾਨ ਹੈ, ਸਭ ਦਾ ਰਚਨਹਾਰ ਹੈ ਤੇ ਸਭ ਤੇ ਉਸ ਦਾ ਰਾਜ ਚੱਲਦਾ ਹੈ। ਉਹ ਪਵਿੱਤਰ ਸੱਚ ਹੈ। ਉਸ ਦੇ ਨਾਲ ਹੀ ਜਿਸ ਮਨੁੱਖ ਨੇ ਦੋਸਤੀ ਕਰ ਲਈ, ਪਿਆਰ ਪਾ ਲਿਆ, ਉਸ ਦੇ ਗੁਣਾਂ ਨੂੰ ਅਪਣਾ ਲਿਆ, ਮੰਨ ਲਿਆ, ਤਾਂ ਅਜਿਹੇ ਮੰਨਣ ਵਾਲੇ ਮਨੁੱਖ ਵਿੱਚ ਸਾਰੀਆਂ ਚੰਗਿਆਈਆਂ ਹੀ ਚੰਗਿਆਈਆਂ ਈਸ਼ਵਰ ਵਰਗੀਆਂ ਆ ਜਾਂਦੀਆਂ ਹਨ। ਪਰ ਇਸ ਤਰ੍ਹਾਂ ਕੋਈ ਵਿਰਲਾ ਹੀ ਮਨੁੱਖ ਇਸ ਪਦਵੀ ਨੂੰ ਪਾਉਣ ਲਈ ਭਾਗਸ਼ਾਲੀ ਹੁੰਦਾ ਹੈ। ਸਤਿਗੁਰੂ ਨਾਨਕ ਪਾਤਸ਼ਾਹ ਜੀ ਈਸ਼ਵਰ ਜੋ ਨਿਰਆਕਾਰ ਹੈ, ਉਸ ਦਾ ਸਾਕਾਰ ਰੂਪ ਸਨ। ਮਨੁੱਖੀ ਜਾਮੇ ਵਿੱਚ ਇਸ ਸ੍ਰਿਸ਼ਟੀ ਤੇ ਆਏ ਤੇ ਮਨੁੱਖਾਂ ਨੂੰ ਈਸ਼ਵਰ ਦੇ ਗੁਣਾਂ ਤੋਂ ਜਾਣੂ ਕਰਵਾਇਆ ਤੇ ਈਸ਼ਵਰ ਦੀ ਹੋਂਦ ਨੂੰ ਮੰਨਣਾ, ਉਸ ਨਾਲ ਪਿਆਰ ਕਰਨਾ, ਗੁਣਾਂ ਨੂੰ ਅਪਣਾਉਣ ਬਾਰੇ ਚਾਨਣ ਪਾਇਆ ਤੇ ਬਾਣੀ ਵਿੱਚ ਵੱਖਰੇ ਵੱਖਰੇ ਸ਼ਬਦਾਂ ਰਾਹੀਂ ਸੱਚ ਦੇ ਸੁਨੇਹੇ ਦਿੱਤੇ ਹਨ ਤਾਂ ਕਿ ਮਨੁੱਖ ਅੱਛਾ ਇਨਸਾਨ ਬਣ ਸਕੇ, ਕਿਉਂਕਿ ਉਸ ਵਕਤ ਮਨੁੱਖਤਾ ਭਰਮਵਾਦ ਵਿੱਚ ਫਸੀ ਪਈ ਸੀ। ਸੱਚ ਦੀ ਬਾਣੀ ਭਾਵ ਸੱਚੇ ਗਿਆਨ ਦਾ ਫੈਲਾਅ ਕਰਨ ਦੀ ਬਹੁਤ ਜ਼ਰੂਰਤ ਸੀ, ਜੋ ਗੁਰੂ ਜੀ ਨੇ ਮਨੁੱਖਤਾ ਨੂੰ ਥਾਂ-ਥਾਂ ਤੇ ਜਾ ਕੇ ਆਪਣੇ ਗਿਆਨ ਰਾਹੀਂ ਰੱਬ ਜੀ ਦਾ ਸੁਨੇਹਾ ਦਿੱਤਾ। ਇਸ ਪੌੜੀ ਵਿੱਚ ਵੀ ਦੱਸ ਰਹੇ ਹਨ ਕਿ ਉਸ ਮਹਾਨ ਈਸ਼ਵਰ ਦੇ ਸੱਚੇ ਗੁਣਾਂ ਨੂੰ ਅਪਣਾ ਕੇ, ਉਸ ਦੀ ਭਗਤੀ ਕਰਕੇ, ਉਸ ਨਾਲ ਇਕਮਿਕਤਾ ਕਰਕੇ ਕੀ ਫਾਇਦਾ ਹੁੰਦਾ ਹੈ।
ਉਸ ਮਨੁੱਖ ਦੀ ਮਨ, ਬੁੱਧੀ, ਸੁਰਤੀ ਪਵਿੱਤਰ ਹੋ ਜਾਂਦੀ ਹੈ ਤੇ ਉਸ ਨੂੰ ਕਿਸੇ ਵੀ ਦੁੱਖਾਂ ਕਸ਼ਟਾਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ ਤੇ ਨਾ ਹੀ ਉਸ ਮਨੁੱਖ ਉੱਤੇ ਬੁਰਾਈਆਂ, ਜਿਵੇਂ ਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਅਧਿਕਤਾ, ਨਿੰਦਾ, ਚੁਗਲੀ, ਦਵੈਸ਼, ਖੁਦਗਰਜ਼ੀ, ਝੂਠ, ਵਿਕਾਰਾਂ ਦਾ ਉਸ ਤੇ ਫਿਰ ਅਸਰ ਨਹੀਂ ਹੁੰਦਾ। ਸੋ ਅਸੀਂ ਗੁਰੂ ਜੀ ਦਾ ਦੱਸਿਆ ਹੋਇਆ ਉਪਦੇਸ਼ ਮੰਨ ਲਈਏ ਤੇ ਸੱਚ ਦੇ ਰਸਤੇ ਤੁਰ ਪਈਏ ਤੇ ਆਪਣਾ ਜੀਵਨ ਸੰਵਾਰ ਲਈਏ। ਵਿਆਖਿਆਕਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ। ਆਪਣੇ ਮਿੱਤਰਾਂ, ਰਿਸ਼ਤੇਦਾਰਾਂ ਅਤੇ ਜਾਣਕਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।